ਸੰਤ ਮਹਾਂਪੁਰਸ਼ਾਂ ਦੀ ਧਰਤੀ ਡੇਰਾ ਭਾਈ ਹਰਜੀ ਸਾਹਿਬ ਪਿੰਡ ਖੁਖਰੈਣ ਵਿਖੇ ਮੁੱਖ ਸੇਵਾਦਾਰ ਸੰਤ ਬਾਬਾ ਅਮਰੀਕ ਸਿੰਘ ਜੀ ਦੀ ਅਗਵਾਈ ਦੇ ਹੇਠ ਡਿਊੜੀ ਬਣਾਉਣ ਦੀ ਸੇਵਾ ਇਲਾਕੇ ਦੇ ਸੰਤਾਂ ਮਹਾਂਪੁਰਸ਼ਾਂ, ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਪ੍ਰਵਾਸੀ ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਈ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਨਵਾਂ ਦਰਬਾਰ ਸਾਹਿਬ ਬਣਾਇਆ ਗਿਆ, ਜਿਸ ਦੀ ਸੇਵਾ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਕਰਵਾਈ ਗਈ। ਇਸ ਅਸਥਾਨ ਤੇ ਹਰ ਸਾਲ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਦੋ ਵਾਰ ਮਹਾਨ ਗੁਰਮਤਿ ਸਮਾਗਮ ਕਰਵਾਏ ਜਾਂਦੇ ਨੇ, ਜਿਸ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚ ਕੇ ਹਾਜ਼ਰੀ ਭਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। karseva ਜਿਹੜੀ ਹੈ, ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਅਪਾਰ ਕਿਰਪਾ ਦੇ ਨਾਲ 1 ਜੂਨ ਜੋ ਕਿ 2023 ਨੂੰ ਮਹਾਂਪੁਰਖਾਂ ਨੇ ਸਾਰਿਆਂ ਨੇ ਰਲ ਕੇ ਜੋ ਨੀਂਹ ਰੱਖੀ ਸੀ ਦਰਸ਼ਨੀ ਡਿਉਢੀ ਦੀ, ਤੇ ਉਸ ਤੋਂ ਬਾਅਦ ਫਿਰ ਇਹ ਬਦਲੀ ਹੋ ਕੇ ਤੇ ਸਾਰਾ ਜਿਹੜਾ ਦਰਬਾਰ ਹਾਲ ਵੀ ਬਣਾਉਣ ਦਾ ਪ੍ਰੋਗਰਾਮ ਬਣ ਗਿਆ, ਜੋ ਸਤਿਗੁਰਾਂ ਨੇ ਬੜੀ ਅਪਾਰ ਬਖਸ਼ਿਸ਼ ਕਰਕੇ ਤੇ 1 ਜੂਨ ਤੋਂ ਆਰੰਭ ਕੀਤਾ ਹੋਇਆ ਕਾਰਜ ਜਿਹੜਾ ਸੀ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ, ਦਇਆ ਦੇ ਨਾਲ ਜੋ ਸਤਿਗੁਰਾਂ ਨੇ ਮਿਹਰ ਕੀਤੀ, 75 ਸੈਂਕੜੇ ਜਗ੍ਹਾ ਜਿਹੜੀ ਸੀ, ਉਹਦਾ ਲੈਂਟਰ 3 ਸਤੰਬਰ ਨੂੰ ਪੈ ਗਿਆ, 3 ਸਤੰਬਰ 2023 ਨੂੰ। ਉਸ ਤੋਂ ਬਾਅਦ ਫਿਰ ਜਿਹੜੀ karseva ਇਹ ਜਾਰੀ ਰਹੀ, ਪਲਸਤਰ ਦਾ ਕੰਮ ਸਾਰਾ, ਤੇ ਪਲਸਤਰ ਤੋਂ ਬਾਅਦ ਹੁਣ ਜੋ ਉੱਤੇ ਦਰਸ਼ਨੀ ਡਿਉਢੀ ਦਾ ਕਾਰਜ ਸੀ, ਉਹ ਚੱਲ ਰਿਹਾ। ਦਰਸ਼ਨੀ ਡਿਉਢੀ ਦੇ ਉੱਤੇ ਜਿਹੜੀ ਪਾਲਕੀ ਸਾਹਿਬ ਬਣਾਉਣ ਦਾ ਕਾਰਜ ਸੀ, ਜੋ ਮਮਟੀ ਬਣਾਉਣ ਦਾ, ਪੌੜੀਆਂ ਛੱਤਣ ਦਾ, ਉਹ ਸਾਰਾ ਕਾਰਜ ਜਿਹੜਾ ਉਹ ਚੱਲ ਰਿਹਾ। ਤੇ ਹੁਣ ਇਸ ਤੋਂ ਬਾਅਦ ਜਿਹੜੀ ਹੈ ਸੇਵਾ ਇਹ ਸਾਰੇ ਦੇ ਉੱਤੇ ਹਾਲ ਦੇ ਜੋ ਕਿ ਟਾਇਲ ਲਾਉਣ ਦਾ ਕਾਰਜ ਹੈ, ਇਹ ਕਰਨਾ। ਟਾਇਲ ਉੱਪਰ ਛੱਤ ਦੇ ਲੱਗਣ ਵਾਲੀ ਅਜੇ, ਤੇ ਇਸ ਲਈ ਇਹਦੇ ਉੱਤੇ ਲੁੱਕ ਪਾ ਕੇ ਤੇ ਫਿਰ ਜਿਹੜੀ ਮਿੱਟੀ ਪਾ ਕੇ ਟਾਇਲ ਲਾਈ ਜਾਵੇਗੀ। ਟਾਇਲ ਲਾ ਕੇ ਫਿਰ ਇਹ ਉੱਪਰਲਾ ਜਿਹੜਾ ਕਾਰਜ ਹੈ ਸੰਪੂਰਨ ਹੋਣਾ। ਇਸ ਲਈ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਦੇਸ਼ ਦੀਆਂ, ਵਿਦੇਸ਼ ਦੀਆਂ, ਜਿੰਨੇ ਵੀ ਆਪਣੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਸੰਗਤਾਂ ਸਾਰੀਆਂ ਇਹਦੇ ਵਿੱਚ ਸਹਿਯੋਗ ਕਰਨ, ਕਿਉਂਕਿ ਸੰਗਤਾਂ ਦੇ ਸਹਿਯੋਗ ਤੋਂ ਬਗੈਰ ਜਿਹੜੇ ਕੋਈ ਵੀ ਕਾਰਜ ਨੇ ਗੁਰੂ ਘਰਾਂ ਦੇ, ਉਹ ਨਹੀਂ ਹੁੰਦੇ। ਇਹ ਡੇਰਾ ਬਾਬਾ ਭਾਈ ਹਰਜੀ ਸਾਹਿਬ, ਨਗਰ ਖੁਖਰੈਣ, ਜ਼ਿਲ੍ਹਾ ਕਪੂਰਥਲਾ ਵਿਖੇ ਇਹ ਜਿਹੜੇ ਸੇਵਾ ਦੇ ਕਾਰਜ ਚੱਲ ਰਹੇ ਨੇ, ਇਹ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਆ। ਸੰਗਤਾਂ ਦਾ ਬਹੁਤ ਭਾਰੀ ਸਹਿਯੋਗ ਹੈ, ਤਾਂ ਕਰਕੇ ਹੀ ਇਹ ਜਿਹੜੇ ਇੰਨੇ ਵੱਡੇ ਕਾਰਜ ਨੇ, ਜੋ ਕਿ 75 ਸੈਂਕੜੇ ਜਗ੍ਹਾ ਦੇ ਉੱਤੇ ਲੈਂਟਰ ਪਾਉਣਾ ਔਰ ਉਹ ਵੀ 3 ਮਹੀਨਿਆਂ ਦੇ ਵਿੱਚ ਵਿੱਚ, 3-4 ਮਹੀਨਿਆਂ ਦੇ ਵਿੱਚ ਵਿੱਚ ਇਹ ਕਾਰਜ ਹੋ ਜਾਣਾ। ਇਹ ਸਾਰੀ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਹੈ, ਮਹਾਂਪੁਰਖਾਂ ਦੀ ਹੈ, ਜਿਨ੍ਹਾਂ ਦਾ ਪਵਿੱਤਰ ਸਥਾਨ ਹੈ। ਧੰਨ ਧੰਨ ਬਾਬਾ ਭਾਈ ਹਰਜੀ ਸਾਹਿਬ ਜੀ, ਬਾਬਾ ਹਜ਼ੂਰੀ ਦਾਸ ਜੀ, ਬਾਬਾ ਮੰਗਲ ਦਾਸ ਜੀ, ਬਾਬਾ ਨਰਾਇਣ ਦਾਸ ਜੀ, ਬਾਬਾ ਜਮਨਾ ਦਾਸ ਜੀ, ਬਾਬਾ ਸੰਤ ਦਾਸ ਜੀ, ਬਾਬਾ ਰਾਮ ਸਰੂਪ ਜੀ, ਸੰਤ ਬਾਬਾ ਧਰਮ ਸਿੰਘ ਜੀ। ਇਹ ਅੱਠ ਮਹਾਂਪੁਰਖਾਂ ਦਾ ਸਥਾਨ ਹੈ ਔਰ ਸਾਰੇ ਸਹਿਯੋਗ ਮਹਾਂਪੁਰਖ ਜਿੰਨੇ ਵੀ ਇਲਾਕੇ ਦੇ ਨੇ, ਜਿਸ ਤਰ੍ਹਾਂ ਬਾਬਾ ਲੀਡਰ ਸਿੰਘ ਜੀ, ਗੁਰਦੁਆਰਾ ਗੁਰਸਰ ਸਾਹਿਬ, ਬਾਬਾ ਮਹਾਤਮਾ ਮੁਨੀ ਜੀ ਖੇੜਾ ਬੇਟ ਅਤੇ ਬਾਬਾ ਸ਼ਮਸ਼ੇਰ ਸਿੰਘ ਜੀ ਨਰਾਇਣਸਰ, ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਹੋਰ karseva ਵਾਲੇ ਮਹਾਂਪੁਰਖ, ਦਲ ਪੰਥਾਂ ਦੇ ਮੁਖੀ ਔਰ ਸਾਰਿਆਂ ਦਾ ਬੜਾ ਭਾਰੀ ਇਹਨਾਂ ਕਾਰਜਾਂ ਦੇ ਵਿੱਚ ਸਾਡੇ ਦਾਸਾਂ ਦੇ ਨਾਲ ਸਹਿਯੋਗ ਹੈ ਔਰ ਸੰਗਤਾਂ ਦਾ ਬਹੁਤ ਸਹਿਯੋਗ ਹੈ। ਇਸ ਕਰਕੇ ਇਹ ਸਾਰੇ ਕਾਰਜ ਜਿਹੜੇ ਆ ਸੇਵਾ ਦੇ ਅੱਜ ਵੀ ਨਿਰੰਤਰ ਉਸੇ ਤਰ੍ਹਾਂ ਹੀ ਚੱਲ ਰਹੇ ਨੇ। ਤੇ ਇਸ ਲਈ ਹੁਣ ਆ ਜੋ ਇੱਕ ਦਰਬਾਰ ਸਾਹਿਬ ਪਹਿਲਾਂ ਸੀ, ਉਹ ਨੀਵਾਂ ਹੋ ਗਿਆ ਚਾਰ ਚੁਫੇਰੇ ਲੈਂਟਰ ਪੈਣ ਕਰਕੇ, ਤੇ ਉਸ ਤੇ ਪਾਣੀ ਦੀ ਨਿਕਾਸੀ ਨਹੀਂ ਸੀ ਹੈਗੀ। ਉਹਦੀ ਹੁਣ ਪਟਾਈ ਜਿਹੜੀ ਉਹ ਸ਼ੁਰੂ ਕੀਤੀ ਹੈ, ਟਾਈਲਾਂ ਉੱਤੋਂ ਪੁੱਟ ਕੇ ਤੇ ਉਹਦੇ ਵਿੱਚ ਤੇ ਮਿੱਟੀ ਪਾਈ ਜਾਵੇਗੀ ਤੇ ਉਹਦੇ ਦੂਜੇ ਬੰਨੇ, ਪੈਲੀਆਂ ਵਾਲੇ ਬੰਨੇ ਜੋ ਉਹਦਾ ਪਾਣੀ ਦਾ ਨਿਕਾਸ ਕੀਤਾ ਜਾਣਾ। ਇਹ ਸਾਰੇ ਕਾਰਜ ਜਿਹੜੇ ਨਿਰੰਤਰ ਚੱਲ ਰਹੇ ਆ। ਗੁਰੂ ਕਿਰਪਾ ਕਰੇ, ਸਾਰੀਆਂ ਸੰਗਤਾਂ ਤੇ ਮਿਹਰ ਕਰੇ, ਜਿਹੜੀਆਂ ਸੰਗਤਾਂ ਸੇਵਾ ਕਰਦੀਆਂ ਉਹਨਾਂ ਤੇ ਵੀ ਕਾਰਜ ਸਤਿਗੁਰੂ ਜੀ ਰਾਸ ਕਰੇ ਤੇ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।